ਚੌਤਰਫਾ ਹੈ, ਜਿਹਨੂੰ ਮੈਂ ਸਮਝਦੀ ਹਾਂ ਸਿਰਫ ਤੇ ਸਿਰਫ ਲੋਕਾਂ ਦੇ ਸੰਘਰਸ਼ਾਂ ਦੇ ਨਾਲ, ਲੋਕਾਂ ਦੇ ਇਕੱਠੇ ਹੋਣ ਦੇ ਨਾਲ, ਲੋਕਾਂ ਦੇ ਇੱਕ ਮੁੱਠ ਹੋਣ ਦੇ ਨਾਲ ਤੇ ਲੋਕਾਂ ਦੇ ਸਿਆਣੇ ਹੋਣ ਦੇ ਨਾਲ, ਤੀਜੀ ਅੱਖ ਖੋਲ੍ਹਣ ਦੇ ਨਾਲ ਕਿ ਅਸੀਂ ਜਾਣ ਸਕੀਏ ਕਿ ਹੱਲਾ ਕੈਸਾ ਹੈ, ਕਿੱਥੋਂ ਆ ਰਿਹਾ ਹੈ ਤੇ ਕਿਸ ਚੀਜ਼ ਵੱਲ ਵਧ ਰਿਹਾ ਹੈ, ਉਹਨੂੰ ਪਛਾਣੀਏ। ਤੇ ਉਹ ਅਸੀਂ ਘਰ ਬੈਠ ਕੇ ਨਹੀਂ ਪਛਾਣ ਸਕਦੇ। ਜੋ ਲੋਕ ਸੋਚਦੇ ਹਨ ਕਿ ਉਹ ਬੈਠ ਕੇ ਆਪਣੇ ਫੇਸਬੁੱਕ ਤੋਂ, ਆਪਣੀਆਂ ਆਪਣੀਆਂ ਜਿਹੜੀਆਂ ਸੋਸ਼ਲ ਮੀਡੀਆ ਤੋਂ ਕਰ ਲੈਣਗੇ, ਨਹੀਂ ਹੋ ਸਕੇਗਾ। ਜਿੰਨੀ ਦੇਰ ਤੱਕ ਅਸੀਂ ਘਰਾਂ ਤੋਂ ਨਹੀਂ ਨਿਕਲਾਂਗੇ, ਕਾਫਲੇ ਬੰਨ੍ਹ ਕੇ ਨਹੀਂ ਨਿਕਲਾਂਗੇ, ਇਹੋ ਜਿਹੇ ਇਕੱਠਾਂ ਵਿੱਚ ਸ਼ਾਮਲ ਨਹੀਂ ਹੋਵਾਂਗੇ ਤੇ ਨਹੀਂ ਸਮਝ ਸਕਾਂਗੇ। ਜਿਵੇਂ ਪਾਸ਼ ਨੇ ਕਿਹਾ ਸੀ, ਨਹੀਂ ਸਮਝ ਸਕਦੇ ਕਿ ਕੀ ਦੁਸ਼ਮਣੀ ਹੈ ਦੇਸ਼ ਦੀ ਉਸ ਹੁਕਮਰਾਨ ਔਰਤ ਨੂੰ ਪੈਰੋਂ ਨੰਗੀ ਕੁੜੀ ਦੇ ਨਾਲ। ਅਸੀਂ ਵੀ ਨਹੀਂ ਸਮਝ ਸਕਾਂਗੇ। ਇਸ ਕਰਕੇ ਤੁਹਾਨੂੰ ਸਭ ਨੂੰ, ਮੇਰੀਆਂ ਭੈਣਾਂ ਨੂੰ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਵਧਾਈ ਤੇ ਅੱਗੋਂ ਲਈ ਵੀ ਸੱਦਾ ਕਿ ਆਓ ਕਾਫਲੇ ਬੰਨ੍ਹ ਤੁਰੀਏ ਤੇ ਇਸ ਦੇਸ਼ ਦੇ ਵਿੱਚ, ਸਾਡੇ ਆਪਣੇ ਮੁਲਕ ਦੇ ਵਿੱਚ ਇੱਕ ਐਸਾ ਸਮਾਜ ਬਣਾਈਏ ਜਿਹਦੇ ਵਿੱਚੋਂ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਹੋ ਸਕਣ ਵਾਲਾ ਸੁਪਨਾ ਸਾਕਾਰ ਕਰ ਸਕੀਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।